ਛੱਬੀ ਨਵੰਬਰ ਨੂੰ ਸੰਵਿਧਾਨ ਦਿਵਸ ਯੁਵਾ ਸ਼ਕਤੀ ਮੋਰਚਾ ਵੱਲੋਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੋਰਚੇ ਦੇ ਮੈਂਬਰਾਂ ਨੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਉਹਨਾਂ ਦੇ ਯੋਗਦਾਨ ਨੂੰ ਯਾਦ ਕੀਤਾ। ਮੋਰਚੇ ਦੇ ਆਗੂਆਂ ਨੇ ਸੰਵਿਧਾਨ ਦੀ ਮਹੱਤਤਾ ਤੇ ਚਾਨਣ ਪਾਇਆ ਅਤੇ ਕਿਹਾ ਕਿ ਭਾਰਤੀ ਸੰਵਿਧਾਨ ਦੇ ਸਿਧਾਂਤਾਂ ਨੂੰ ਅਮਲ ਵਿੱਚ ਲਿਆਉਣਾ ਸਾਡੇ ਸਭ ਦੇ ਲਈ ਜ਼ਰੂਰੀ ਹੈ। ਇਸ ਮੌਕੇ ਤੇ ਵਿਦਿਆਰਥੀਆਂ ਅਤੇ ਸਥਾਨਕ ਲੋਕਾਂ ਨੂੰ ਸੰਵਿਧਾਨ ਦੇ ਅਧਿਕਾਰਾਂ ਬਾਰੇ ਜਾਣੂ ਕਰਾਇਆ ਗਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਰੇਖਾ ਸ਼ੇਰਗਿੱਲ ਦੀ ਵਿਸ਼ੇਸ਼ ਰਿਪੋਰਟ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ ਤੇ ਯੁਵਾ ਸ਼ਕਤੀ ਮੋਰਚਾ ਦਾ ਅ, ਆਗੂ। ਅ, ਸੰਵਿਧਾਨ ਦਿਵਸ ਹੈ, ਜਿੱਦਾਂ ਤੁਸੀਂ ਸਾਰੇ ਜਾਣਦੇ ਜੇ। ਅੱਜ ਦੇ ਦਿਨ ਜਿੱਥੇ ਪੂਰੇ ਭਾਰਤ ਦੇ ਵਾਸੀਆਂ ਨੂੰ ਸੰਵਿਧਾਨ ਬਣਾ ਕੇ ਬਾਬਾ ਸਾਹਿਬ ਨੇ ਹੱਕਾਂ ਦੇ ਦਰਵਾਜ਼ੇ ਖੋਲ੍ਹੇ, ਪਰ ਸਪੈਸ਼ਲ ਹੱਕਾਂ ਦੇ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ ਜਿਨ੍ਹਾਂ ਲਈ ਹਜ਼ਾਰਾਂ ਸਾਲ ਤੋਂ ਹਰ ਦਰਵਾਜ਼ਾ ਬੰਦ ਸੀ। ਅ, ਹਾਸ਼ੀਏ ਦਾ ਸਮਾਜ ਔਰ ਖਾਸ ਤੌਰ ਤੇ ਮਹਿਲਾਵਾਂ ਪੰਜਾਹ ਪਰਸੈਂਟ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ। ਅ, ਅੱਜ ਯੁਵਾ ਸ਼ਕਤੀ ਮੋਰਚਾ ਦੇ ਸੀਨੀਅਰ ਆਗੂ ਅ, ਟੋਨੀ ਗੇਲ ਜੀ, ਅ, ਸਲੀਮ ਜੀ, ਸੁੱਖ ਜੀ, ਕਈਆਂ ਦੇ ਸਾਥੀਆਂ ਦੇ ਨਾਮ ਨਾ ਲੈ ਪਾਵਾਂ, ਮੈਂ ਮਾਫੀ ਚਾਹੁੰਦਾ ਜੀ, ਮੁਕੇਸ਼ ਜੀ, ਅ, ਸਭ ਸਮੂਹ ਸਾਥੀ ਅੱਜ ਇਕੱਠੇ ਹੋਏ ਆ, ਸ਼ਬੀਰ ਦਰਵਿੜ ਜੀ, ਤੇ ਪ੍ਰੋਗਰਾਮ ਮਨਾਇਆ ਗਿਆ। ਔਰ ਅੱਜ ਦਾ ਸੰਦੇਸ਼ ਇਹੋ ਹੀ ਹੈ ਕਿ ਹੱਕ ਜਿਹੜੇ ਉਹ ਸੰਵਿਧਾਨ ਤੋਂ ਮਿਲਣੇ ਆ, ਔਰ ਜਿੰਨੀ ਦੇਰ ਸੰਵਿਧਾਨ ਦੀ ਜਾਗਰੂਕਤਾ ਨਹੀਂ ਹੋਊਗੀ ਤਾਂ ਉਨੀ ਦੇਰ ਜਿਹੜੇ ਐਸਸੀ ਬੱਚਿਆਂ ਦਾ ਵਜ਼ੀਫਾ, ਜਾਅਲੀ ਸਰਟੀਫਿਕੇਟ, ਮਜ਼ਦੂਰ ਦੀ ਦਿਹਾੜੀ ਹੋਵੇ, ਕੱਚੇ ਸਫਾਈ ਸੇਵਕਾਂ ਨੂੰ ਪੱਕਾ ਕਰਨਾ ਹੋਵੇ, ਠੇਕੇਦਾਰੀ ਸਿਸਟਮ ਦਾ ਅੰਤ ਹੋਵੇ, ਪੁਲਿਸ ਸੁਧਾਰ ਦੀ ਗੱਲ ਕਰਦੇ ਹਾਂ, ਜਿਹੜਾ ਥਾਣੇ ਕਚਹਿਰੀਆਂ 'ਚ ਹਰ ਰੋਜ਼ ਸਾਡੇ 'ਤੇ ਅੱਤਿਆਚਾਰ ਹੁੰਦਾ, ਉਹ ਮਸਲੇ ਸੰਵਿਧਾਨ ਤੋਂ ਹੀ ਸ਼ੁਰੂ ਹੋਣੇ ਆ ਔਰ ਉਹਦੀ ਜਾਗਰਤੀ ਜਿਹੜੀ ਹੈ ਕਰਨੀ ਜ਼ਰੂਰੀ ਹੈ। ਦਿਲੋਂ ਧੰਨਵਾਦ ਕਰਾਂਗਾ ਯੁਵਾ ਸ਼ਕਤੀ ਮੋਰਚਾ ਦਾ, ਜਿਹਨੇ ਸ਼ੋਰਟ ਨੋਟਿਸ ਦੇ ਉੱਤੇ ਸਾਰਾ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਔਰ ਅੱਜ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਾਬਾ ਸਾਹਿਬ ਜੀ ਦੀ ਵਿਸ਼ਾਲ ਪ੍ਰਤਿਮਾ, ਉਹਦੇ ਬਾਹਰ ਸੰਵਿਧਾਨ ਦਾ ਪ੍ਰਸਾਰ ਲਈ ਇੱਕ ਪ੍ਰੋਗਰਾਮ ਕੀਤਾ ਗਿਆ। ਪੂਰੇ ਟੀਮ ਦਾ ਦਿਲੋਂ ਧੰਨਵਾਦ ਹੈ ਔਰ ਕੋਸ਼ਿਸ਼ ਕਰਦੇ ਰਵਾਂਗੇ ਕਿ ਜਦੋਂ ਜਦੋਂ ਮੌਕਾ ਮਿਲੇਗਾ, ਸੰਘਰਸ਼ ਆਪਣੀ ਜਗ੍ਹਾ ਵਾ, ਜਾਗਰਤੀ ਅਭਿਆਨ ਆਪਣੀ ਜਗ੍ਹਾ ਵਾ, ਔਰ ਜਾਗਰਤੀ ਅਭਿਆਨ ਲਈ ਛੋਟੇ ਛੋਟੇ ਪ੍ਰੋਗਰਾਮ ਹੋਣੇ ਜਿਹੜੇ ਆ ਉਹ ਬੜੇ ਜ਼ਰੂਰੀ ਹੈਗੇ ਆ। ਅ- ਅੱਜ ਮਹਾਨ ਦਿਵਸ ਦੇ ਉੱਤੇ ਸਭ ਨੂੰ ਫਿਰ ਮੁਬਾਰਕਾਂ ਨੇ, ਪਰ ਬੱਚਿਆਂ ਨੂੰ ਸੰਵਿਧਾਨ ਬਾਰੇ ਜਾਗਰੂਕ ਜ਼ਰੂਰ ਕਰੋ। ਸੰਵਿਧਾਨ ਤੋਂ ਹੀ ਸਾਨੂੰ ਹੱਕ ਮਿਲਣੇ ਆ, ਔਰ ਜੇ ਮਨੂਵਾਦੀ ਵੀ ਜੇ ਇਸ ਮੁਲਕ 'ਚ ਹੱਕ ਇੰਜੋਏ ਕਰ ਰਹੇ ਆ ਤਾਂ ਉਹ ਵੀ ਮੇਰੇ ਰਹਿਬਰ ਗੋਡ ਆਫ ਰਾਈਟਸ ਬਾਬਾ ਸਾਹਿਬ ਦੇ ਬਣਾਏ ਸੰਵਿਧਾਨ ਤੋਂ ਨੇ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ।
ਜੈ ਵਾਲਮੀਕੀ ਜੀ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ ਜੀ। ਅੱਜ ਯੁਵਾ ਸ਼ਕਤੀ ਮੋਰਚਾ ਦੇ ਨਾਲ ਅ, ਉਹਨਾਂ ਦੇ ਕੰਮ ਨੂੰ ਵੇਖਦੇ ਹੋਏ ਸਾਰੀਆਂ ਟੀਮਾਂ ਦੇ ਨਾਲ ਬਹੁਤ ਵਧੀਆ ਸਾਡੇ ਨਾਲ ਅੱਠ ਦਸ ਮੁੰਡੇ ਹੋਰ ਜੁੜੇ ਆ ਜੀ ਦੋ ਚਾਰ ਮਹੱਲਿਆਂ ਦੇ ਉੱਤੋਂ, ਕਿਉਂਕਿ ਯੁਵਾ ਸ਼ਕਤੀ ਮੋਰਚਾ ਜਿਹੜਾ ਵਾ ਸਾਰਿਆਂ ਦੇ ਹੱਕ 'ਚ ਖਲੋ ਰਿਹਾ ਵਾ ਤੇ ਬਾਬਾ ਸਾਹਿਬ ਦੀ ਸੋਚ ਤੇ ਹੀ ਚੱਲ ਰਹੇ ਆ। ਤੇ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਦੱਸਣਾ ਵੀ ਚਾਹੀਦਾ ਵਾ, ਸੰਵਿਧਾਨ ਬਾਰੇ ਜੇ ਆਪਾਂ ਦੱਸਾਂਗੇ ਫਿਰ ਸਾਡੇ ਹੱਕ ਵੀ ਮਿਲਣਗੇ, ਕਿਉਂਕਿ ਅਸੀਂ ਹੋਰ ਸਭ ਆਪਣੇ ਇਤਿਹਾਸ ਦਾ ਸਾਡਾ ਇਤਿਹਾਸ ਅਸਲ ਦੇ ਵਿੱਚ ਬਾਬਾ ਸਾਹਿਬ ਨੇ ਸੰਵਿਧਾਨ ਹੀ ਦਿੱਤਾ ਵਾ ਤੇ ਸੰਵਿਧਾਨ ਹੀ ਸਾਨੂੰ ਚਾਹੀਦਾ ਵਾ। ਜੈ ਭੀਮ, ਜੈ ਭਾਰਤ ਜੀ।
ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਟੋਨੀ ਗਿੱਲ, ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਤੋਂ। ਤੇ ਅੱਜ ਮੁੱਖ ਤੌਰ ਤੇ ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਸਾਰੇ ਆਏ ਸਾਡੇ ਸਮਾਜ ਦੇ ਜੀ ਆਗੂ ਨਿਤਿਸ਼ ਭੀਮ ਜੀ ਵਿਸ਼ੇਸ਼ ਤੌਰ ਤੇ ਆਏ, ਛੁੱਟੀ ਲੈ ਕੇ ਹਸਪੀਟਲ ਐਡਮਿਟ ਸੀ।
ਤੇ ਸਾਰੇ ਸਮਾਜ ਨੂੰ ਐਸੇ ਹੀ ਸੰਦੇਸ਼ ਦਿੰਦੇ ਕਿ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਤੇ ਜਿਸ ਤੇ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਨੋ ਯੁਵ ਯੁਵਾ ਸ਼ਕਤੀ ਮੋਰਚਾ ਜਿਹੜੀ ਆਪਾਂ ਬਣਾਈ ਆ, ਉਹ 'ਚ ਲਗਾਤਾਰ ਹੀ ਸਾਨੂੰ ਫੋਨ ਵੀ ਆ ਰਹੇ ਆ ਕਿ ਸਾਨੂੰ ਕੰਮ ਵੀ ਵੇਖ ਕੇ ਕਹਿੰਦੇ ਆ ਕਿ ਸਾਨੂੰ ਵੀ ਜੋੜੋ। ਅੱਜ ਸਾਰੇ ਸਮਾਜ ਨੇ, ਸੁ- ਸੁੱਖ ਵਾਲਮੀਕਨ ਜੀ ਨੇ, ਨਿਤਿਸ਼ ਭੀਮ ਜੀ ਨੇ, ਸ਼ਬੀਰ ਦੇਵੀ, ਮੁਕੇਸ਼ ਮਲਹੋਤਰਾ ਜੀ ਨੇ, ਰਾਘਵ ਭੱਟੀ ਜੀ ਨੇ, ਸਾਰਿਆਂ ਨੇ ਨਾ ਇਹ ਦਸ ਪੰਦਰਾਂ ਯੁਵਾ ਜੋੜੇ ਆ। ਇੱਦਾਂ ਹੀ ਸਾਡਾ ਸੰਘਰਸ਼ ਚੱਲਦਾ ਰਹੇਗਾ ਤੇ ਬੰਦੇ ਜੋੜਦੇ ਰਵਾਂਗੇ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।